ਸਮੇਂ ਦੀ ਖਬਰ ਦੱਸ ਦਈਏ, ਪਠਾਨਕੋਟ ਵਿਖੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਅੱਜ ਦੁਪਹਿਰ ਬਾਰਾਂ ਵਜੇ ਪਠਾਨਕੋਟ ਕੈਂਟ ਸਟੇਸ਼ਨ ਤੇ ਧਰਨਾ ਸ਼ੁਰੂ ਕੀਤਾ ਹੈ। ਤੇ ਦੱਸ ਦਈਏ, ਇਸ ਮੌਕੇ ਕਿਸਾਨਾਂ ਨੇ ਰੇਲਵੇ ਟਰੈਕ ਤੇ ਧਰਨਾ ਦੇ ਕੇ ਰੇਲ ਗੱਡੀਆਂ ਦੀ ਆਵਾਜਾਈ ਠੱਪ ਕਰ ਦਿੱਤੀ ਹੈ ਤੇ ਕਿਸਾਨਾਂ ਦੀ ਹੜਤਾਲ ਕਾਰਨ ਜੰਮੂ ਦਿੱਲੀ ਟਰੈਕ ਤੇ ਰੇਲ ਆਵਾਜਾਈ ਠੱਪ ਹੋ ਗਈ ਹੈ, ਜਿਸ ਕਾਰਨ ਯਾਤਰੀ ਪਠਾਨਕੋਟ ਕੈਂਟ ਸਟੇਸ਼ਨ ਤੇ ਫਸੇ ਹੋਏ ਨੇ। ਤੇ ਭਾਰਤੀ ਕਿਸਾਨ ਯੂਨੀਅਨ ਸਿਰਸਾ ਦੇ ਸੂਬਾ ਜਨਰਲ ਸਕੱਤਰ ਕਰਮਜੀਤ ਸਿੰਘ ਨੇ ਦੱਸਿਆ ਹੈ ਕਿ ਅੱਜ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਕਿਸਾਨਾਂ ਤੇ ਹੋ ਰਹੇ ਅਤਿਆਚਾਰ ਦੇ ਵਿਰੁੱਧ 'ਚ ਕਿਸਾਨ ਪੰਜਾਬ ਭਰ 'ਚ ਰੇਲ ਮਾਰਗ ਜਾਮ ਕਰ ਰਹੇ ਨੇ ਤੇ ਇਸੇ ਤਹਿਤ ਅੱਜ ਪਠਾਨਕੋਟ ਕੈਂਟ ਸਟੇਸ਼ਨ ਤੇ ਵੀ ਰੇਲਵੇ ਟਰੈਕ ਤੇ ਧਰਨਾ ਦਿੱਤਾ ਗਿਆ। ਉਹਨਾਂ ਕਿਹਾ ਕਿ ਮਰਨ ਵਰਤ ਤੇ ਬੈਠੇ ਕਿਸਾਨ ਨੈਟ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਅ, ਚੰਗੀ ਸਿਹਤ ਦੇ ਲਈ ਅਰਦਾਸ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਅਫਸੋਸ ਪ੍ਰਗਟ ਕੀਤਾ ਹੈ ਕਿ ਸਰਕਾਰ ਅਜੇ ਵੀ ਆਪਣਾ ਸ਼ਰਮਨਾਕ ਰਵੱਈਆ ਜਿਹੜਾ ਹੈ ਉਹ ਅਪਣਾ ਰਹੀ ਹੈ ਅਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਅ, ਜਿਹੜਾ ਲਗਾਤਾਰ ਅਤਿਆਚਾਰ ਕੀਤੇ ਜਾ ਰਹੇ ਨੇ, ਮੰਗਾਂ ਨੂੰ ਲਾਗੂ ਨਹੀਂ ਕਰ ਰਹੀ ਹੈ।
ਮੈਂ ਜੀ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੇਵਾਦਾਰ। ਮੈਂ ਆਪ ਜੀ ਦੀ ਜਾਣਕਾਰੀ ਵਿੱਚ ਇਹ ਵਾਧਾ ਕਰਨਾ ਚਾਹੁੰਦਾ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਸਾਡੇ ਯੋਧੇ ਅੱਜ ਤੇਈ ਦਿਨ ਤੋਂ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੇ ਹਮਾਇਤ ਦੇ ਵਿੱਚ ਹੀ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਰੇਲਾਂ ਰੋਕਣ ਦਾ ਪ੍ਰੋਗਰਾਮ ਜਿਹੜਾ ਉਹ ਤਿੰਨ ਘੰਟੇ ਦੀ ਕਾਲ ਜਿਹੜੀ ਉਹ ਦਿੱਤੀ ਗਈ ਸੀ ਬਾਰਾਂ ਤੋਂ ਤਿੰਨ ਵਜੇ ਤੱਕ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵਰਗੇ ਯੋਧੇ ਸੂਰਮੇ, ਬਾਰ-ਬਾਰ ਮਾਵਾਂ ਇਹੋ ਜਿਹੇ ਪੁੱਤ ਨਹੀਂ ਜੰਮਦੀਆਂ ਤੇ ਨਾ ਇਹੋ ਜਿਹੇ ਲੀਡਰ ਜਿਹੜੇ ਆ ਉਹ ਮਿਲਦੇ ਹੀ ਆ। ਸਾਨੂੰ ਉਹਨਾਂ ਨੂੰ ਬਚਾਉਣ ਦੀ ਬਹੁਤ ਜ਼ਰੂਰਤ ਆ, ਸਾਨੂੰ ਸਾਥ ਦੇਣ ਦੀ ਬਹੁਤ ਜ਼ਰੂਰਤ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹ ਲੜਾਈ ਜੋ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ 'ਤੇ ਖੇਡ ਕੇ ਲੜ ਰਹੇ ਹਨ, ਇਹ ਸਾਰੇ ਆਵਾਮ ਦੀ ਲੜਾਈ ਹੈ, ਹਰ ਮਜਲੂਮ ਦੀ, ਗਰੀਬ ਦੀ, ਜੋ ਹਰ ਬੰਦਾ ਰੋਟੀ ਖਾਂਦਾ ਹੈ, ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਵਪਾਰੀ ਹੈ ਛੋਟਾ, ਹਰ ਬੰਦੇ ਦੀ ਇਹ ਲੜਾਈ ਲੜ ਰਹੇ ਨੇ। ਇਸ ਕਰਕੇ ਹਰ ਬੰਦੇ ਦਾ ਫਰਜ਼ ਬਣਦਾ ਕਿ ਉਸ ਧਰਨੇ ਵਿੱਚ ਖਨੌਰੀ ਪਹੁੰਚ ਕੇ ਸ਼ਮੂਲੀਅਤ ਕਰੋ ਤੇ ਜ- ਡੱਲੇਵਾਲ ਸਾਹਿਬ ਦਾ ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ, ਤਾਂ ਜੋ ਕਿਸਾਨ ਆਪਣੀਆਂ ਮੰਗਾਂ ਜੋ ਦਸ ਮਹੀਨੇ ਤੋਂ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਬੈਠ ਕੇ ਮੰਗ ਕਰ ਰਹੇ, ਜਿਨ੍ਹਾਂ ਮੰਗਾਂ ਦੀ ਜੋ ਸਰਕਾਰ ਨੇ ਪਿਛਲੇ ਅੰਦੋਲਨ ਵੇਲੇ ਮੰਨੀਆਂ ਸੀ, ਉਹ ਪੂਰੀਆਂ ਕਰਾ ਸਕਣ। ਉਹਨਾਂ ਵਿੱਚ ਮੁੱਖ ਮੰਗਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਦਾ ਟੋਟਲ ਕਰਜ਼ਾ ਮਾਫ ਕੀਤਾ ਜਾਏ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏ ਤੇ ਜਿਹੜੀ ਐਮ ਐਸ ਪੀ ਆ ਉਹ 'ਤੇ ਗਰੰਟੀ ਕਾਨੂੰਨ ਬਣਾਇਆ ਜਾ ਸਕੇ ਵੀ ਕੋਈ ਵੀ ਜਿਹੜਾ ਵਪਾਰੀ ਆ ਉਹ ਐਮ ਐਸ ਪੀ ਤੋਂ ਘੱਟ ਰੇਟ 'ਤੇ ਖਰੀਦ ਜਿਹੜੀ ਉਹ ਫਸਲ ਦੀ ਨਾ ਕਰ ਸਕੇ, ਉੱਪਰ ਜੋ ਵਾਧਾ ਦੇਣਾ ਚਾਹੁੰਦਾ ਹੈ ਉਹ ਵਾਧੇ ਨਾਲ ਖਰੀਦ ਕਰੇ, ਤਾਂ ਕਿ ਕਿਸਾਨਾਂ ਦੀ ਲੁੱਟ ਜਿਹੜੀ ਆ ਉਹ ਵਪਾਰੀਆਂ ਵੱਲੋਂ ਜੋ ਕੀਤੀ ਜਾਂਦੀ ਹੈ ਉਹ ਬੰਦ ਹੋ ਸਕੇ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ ਉਸ ਦੇ ਮੁਤਾਬਕ ਜੋ ਸਾਡਾ ਲਾਗਤ ਖਰਚਾ ਆਉਂਦਾ ਹੈ, ਜੇ ਮੰਨੋ ਕਿ ਸਾਡਾ ਇੱਕ ਸੌ ਰੁਪਈਆ ਲਾਗਤ ਖਰਚਾ ਹੈ, ਉਸ 'ਤੇ ਸੀ ਟੂ ਫਿਫਟੀ ਪਲੱਸ ਦਾ ਜਿਹੜਾ ਫਾਰਮੂਲਾ ਲਾਗੂ ਕਰਕੇ ਉਸ ਦਾ ਡੇਢ ਸੌ ਰੁਪਈਆ ਕਿਸਾਨਾਂ ਨੂੰ ਦਿੱਤਾ ਜਾਏ, ਤਾਂ ਕਿ ਕਿਸਾਨਾਂ ਦੀ ਜਿਹੜੀ ਆਰਥਿਕ ਹਾਲਤ ਆ ਉਹ ਸੁਧਰ ਸਕੇ। ਪੰਜਾਬ ਦੇ ਕਿਸਾਨ ਜਿਨ੍ਹਾਂ ਨੇ ਆਜ਼ਾਦੀ ਤੋਂ ਆਜ਼ਾਦੀ ਨਹੀਂ ਕਹਾਂਗੇ, ਅਖੌਤੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜਾ ਉਹ ਇਹਦਾ ਦੇਸ਼ ਦਾ ਢਿੱਡ ਭਰਨ ਵਾਸਤੇ ਆਪਣਾ ਪਾਣੀ ਗੰਦਾ ਕਰ ਲਿਆ, ਆਪਣੀ ਜ਼ਮੀਨ ਜਿਹੜੀ ਆ ਉਹਨੂੰ ਜ਼ਹਿਰੀਲੀ ਕਰ ਲਿਆ, ਆਪਣੀਆਂ ਨਸਲਾਂ ਨੂੰ ਤਬਾਹ ਕਰ ਲਿਆ। ਇਸ ਭਾਰਤ ਨੂੰ ਇੰਡੀਪੈਂਡੈਂਟ ਕਰਨ ਵਾਸਤੇ, ਜਿਹੜਾ ਅਨਾਜ ਭੰਡਾਰ ਇਹਦੇ ਭਰਨ ਵਾਸਤੇ, ਅੱਜ ਉਸੇ ਪੰਜਾਬ ਦੀ ਜਿਹੜੀ ਆ ਉਹ ਕੋਈ ਸਾਰ ਨਹੀਂ ਲੈ ਰਿਹਾ, ਕੋਈ ਉਸ ਨਾਲ ਹਮਦਰਦੀ ਨਹੀਂ ਜਤਾ ਰਿਹਾ। ਸੈਂਟਰ ਦੀ ਸਰਕਾਰ ਮਤਈ ਮਾਂ ਵਾਲਾ ਹਿਸਾਬ ਜਿਹੜਾ ਉਹ ਪੰਜਾਬ ਨਾਲ ਕਰ ਰਹੀ ਆ ਤੇ ਪੰਜਾਬ ਨੂੰ ਦਿਨ ਬ ਦਿਨ ਜਿਹੜਾ ਉਹ ਕਰਜ਼ੇ ਦੀ ਦਲਦਲ ਵਿੱਚ ਤੇ ਖੁਦਕੁਸ਼ੀਆਂ ਦੀ ਦਲਦਲ ਵਿੱਚ ਉਹ ਧੱਕ ਰਹੀ ਹੈ ਜੀ।
ਸਰ ਜੀ, ਜੇ ਮੁੱਦਿਆਂ ਦੀ ਗੱਲ ਕਰੀਏ ਤਾਂ ਮੁੱਦੇ ਬਹੁਤ ਆ। ਸਭ ਤੋਂ ਵੱਡਾ ਮੁੱਦਾ ਜਿਹੜਾ ਪਿਛਲੇ ਸਮੇਂ ਵਿੱਚ ਤੇਰਾਂ ਮਹੀਨਿਆਂ ਦੇ ਸੰਘਰਸ਼ ਤੋਂ ਬਾਅਦ ਮੋਦੀ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਇਹ ਗੱਲ ਮੰਨੀ ਸੀ ਵੀ ਇਹ ਤਿੰਨੇ ਕਾਨੂੰਨ ਵਾਪਸ ਲੈਣੇ ਆ, ਉਹ ਕਾਨੂੰਨ ਪਾਰਲੀਮੈਂਟ ਤੇ ਰਾਜ ਸਭਾ ਦੇ ਵਿੱਚੋਂ ਪਾਸ ਕਰਾਉਣ ਤੋਂ ਬਾਅਦ ਰਾਸ਼ਟਰਪਤੀ ਕੋਲ ਨਹੀਂ ਗਏ, ਜਦੋਂ ਕਿ ਉਹ ਇੱਕ ਕਾਨੂੰਨ ਬਣਨਾ ਸੀ ਰਾਸ਼ਟਰਪਤੀ ਦੇ ਦਸਤਖਤਾਂ ਨਾਲ। ਗੁਰਬਾਣੀ ਆਂਦੀ ਆ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਤਿਨੀ ਜਨਮ ਜੂਏ ਹਾਰਿਆ। ਜਿਹੜੇ ਅੰਦਰੋਂ ਕੁਛ ਹੋਰ ਹੁੰਦੇ ਆ, ਬਾਹਰੋਂ ਨਕੋਰ ਹੁੰਦੇ ਆ, ਉਹ ਜਨਮ ਦੀ ਬਾਜੀ ਹਾਰ ਜਾਂਦੇ, ਬਾਣੀ ਕਹਿੰਦੀ ਹੈ। ਤੋ ਇਸ ਕਰਕੇ ਮੋਦੀ ਦੇ ਮਨ ਵਿੱਚ ਖੋਟ ਆ। ਉਸ ਖੋਟ ਦੀ ਬਦੌਲਤ ਵਿੱਚ ਝੂਠੋ ਝੂਠੀ ਉਸ ਵੇਲੇ ਗੁਰੂ ਨਾਨਕ ਸਾਹਿਬ ਦੇ ਪੁਰਬ ਦੇ ਉੱਤੇ ਮੰਨ ਲਿਆ ਵੀ ਮੈਂ ਕਾਨੂੰਨ ਵਾਪਸ ਲੈਣਾ, ਪਰ ਉਹ ਹਾਲੇ ਤੱਕ ਇੰਪਲੀਮੈਂਟ ਕੋਈ ਨਹੀਂ ਗੱਲ ਹੋਈ। ਜਿਹੜੀ ਐਮਐਸਪੀ ਦੀ ਗੱਲ ਹੈਗੀ ਆ, ਮੈਂ ਸਮਝਦਾ ਜਿਹੜੇ ਅਰਥ ਦੇ ਮਾਸਟਰ ਆ ਉਹ ਸਮਝਦੇ ਵੀ ਜਦੋਂ ਐਮਸੀ ਐਮਐਸਪੀ ਆਵੇਗੀ ਤਾਂ ਉਹਦੇ ਵਿੱਚ ਮਹਿੰਗਾਈ ਨੂੰ ਨੱਥ ਪਵੇਗੀ, ਕਿਉਂਕਿ ਹਰ ਇੱਕ ਆਦਮੀ ਨੂੰ ਪਤਾ ਪਿਆ ਇਹਦਾ ਮਾਰਕੀਟ ਰੇਟ ਕੀ ਆ, ਵਿਕ ਕਿਸ ਭਾਅ ਰਹੀ ਆ। ਅੱਜ ਇਹ ਖੁੱਲ੍ਹੇ ਆਮ ਸਰਮਾਏਦਾਰਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹ ਦੇਤੀ ਆ। ਜਿਹੜੀ ਚੀਜ਼ ਲੱਖਾਂ ਕਰੋੜਾਂ ਟੰਨਾਂ ਦੇ ਵਿੱਚ ਪੈਦਾ ਹੁੰਦੀ ਉਹਦੀ ਐਮਐਸਪੀ ਨਹੀਂ, ਔਰ ਜਿਹੜੀ ਪੰਜਾਹ ਗ੍ਰਾਮ ਦਾ ਉਹ ਹੁੰਦਾ ਪੈਕਟ ਉਹਦੇ ਉੱਤੇ ਐਮਐਸਪੀ ਲੱਗੀ ਹੁੰਦੀ ਆ। ਜੇ ਉਸ ਜੇ ਉਸ ਨੂੰ ਪਰਮਿਸ਼ਨ ਦਿੱਤੀ ਆ ਐਮਐਸਪੀ ਲਾਉਣ ਦੀ, ਕੀਮਤ ਲਿਖਣ ਦੀ, ਤਾਂ ਫਿਰ ਕਿਸਾਨ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਜੇ ਉਸ ਨੂੰ ਦਿੱਤੀ ਗਈ ਆ ਤੇ ਫਿਰ ਕਿਸਾਨ ਨੂੰ ਵੀ ਦਿੱਤੀ ਜਾਣੀ ਚਾਹੀਦੀ ਆ। ਤੋ ਇਸ ਕਰਕੇ ਐਮਐਸਪੀ ਦਾ ਹੋਣ ਦੇ ਨਾਲ ਨਾਲ ਦੇਸ਼ ਦੇ ਹਰ ਵਰਗ ਦੇ ਹਰ ਇੱਕ ਨਾਗਰਿਕ ਦੇ ਮਹਿੰਗਾਈ ਦਾ ਲੋਡ ਘਟੇਗਾ, ਮਹਿੰਗਾਈ ਨੱਥ ਕੰਟਰੋਲ ਵਿੱਚ ਆਵੇਗੀ। ਇਸ ਕਰਕੇ ਮਹਿੰਗਾਈ ਹੋਣੀ ਇਸ ਵੇਲੇ ਜਿੱਥੇ ਤੱਕ ਡੱਲੇਵਾਲ ਸਾਹਿਬ ਦਾ ਸਵਾਲ ਆ, ਉਹਨਾਂ ਦੀ ਆਪਣੀ ਨਿੱਜੀ ਇੰਟਰਸਟ ਕੋਈ ਨਹੀਂ ਉਹਦੇ ਵਿੱਚ। ਦੇਸ਼ ਦੇ ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਤੇ ਸੰਘਰਸ਼ੀਲ ਲੋਕਾਂ ਦਾ, ਦੇਸ਼ ਦੇ ਹਿੱਤਾਂ ਦਾ ਸਵਾਲ ਆ। ਦੇਸ਼ ਦੇ ਹਿੱਤਾਂ ਲਈ ਕੋਈ ਕੋਈ ਬੰਦਾ ਕੁਰਬਾਨੀਆਂ ਦੇਣ ਲਈ ਆਉਂਦਾ। ਸਿੱਖ ਇਤਿਹਾਸ ਦੇ ਅੰਦਰ ਜੇ ਮੁਗਲ ਆਏ ਸੀ ਉਹ ਵੀ ਮਾਰ ਖਾ ਕੇ ਗਏ, ਜੇ ਅੰਗਰੇਜ਼ ਆਏ ਉਹ ਵੀ ਮਾਰ ਖਾ ਕੇ ਗਏ, ਜੇ ਬੀਜੇਪੀ ਸਰਕਾਰ ਆਈ ਆ ਇਹ ਵੀ ਇੱਕ ਦਿਨ ਮਾਰ ਖਾ ਕੇ ਜਾਵੇਗੀ। ਕਿੰਨੀ ਕੁ ਦੇਰ ਇਸ ਡੈਮੋਕ੍ਰੇਸੀ ਦਾ ਕਤਲ ਲੋਕ ਝੱਲ ਲੈਣਗੇ? ਕਿਤੇ ਐਸੀ ਸਟੇਜ ਨਾ ਆ ਜਾਏ ਬੰਗਲਾਦੇਸ਼ ਦੇ ਵਾਂਗੂ ਉੱਥੇ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਆਪਣੀਆਂ ਕੋਠੀਆਂ ਦੇ ਵਿੱਚੋਂ ਉਡਾਨਾਂ ਮਾਰਨੀਆਂ ਪੈ ਜਾਣ। ਮੈਂ ਇਹ ਇਸ ਗੱਲ ਦੀ ਚੇਤਾਵਨੀ ਦਿੰਦਾ, ਫੌਰਨ ਤੌਰ ਦੇ ਉੱਤੇ ਇਹਨਾਂ ਆਪਣੇ ਦੇਸ਼ ਦੇ ਨਾਗਰਿਕਾਂ ਦੀ ਆਪ ਗੱਲ ਸੁਣਨ ਦੇ ਲਈ ਇੱਕਦਮ ਅੱਗੇ ਆਉਣਾ ਚਾਹੀਦਾ। ਇਹ ਸਰਕਾਰਾਂ ਦੇਸ਼ ਨੂੰ ਬਚਾਉਣ ਲਈ ਬਣਾਈਆਂ ਗਈਆਂ, ਨਾ ਕਿ ਦੇਸ਼ ਨੂੰ ਗਵਾਉਣ ਦੇ ਲਈ ਲਾਈਆਂ ਗਈਆਂ। ਮੈਂ ਇੰਨਾ ਹੀ ਗੱਲ ਕਹਿੰਦਾ ਵਾ, ਇਹਨਾਂ ਸੰਘਰਸ਼ੀਲ ਯੋਧਿਆਂ ਦੀ ਮੈਂ ਕਦਰ ਕਰਦਾ। ਜਦੋਂ ਤੱਕ ਇਹ ਦੇਸ਼ ਦੀ ਆਜ਼ਾਦੀ ਦੇ ਲਈ ਲੜਦੇ ਰਹਿਣਗੇ, ਇਹਨਾਂ ਨੂੰ ਪਿੱਛੋਂ ਉਹਦੀ ਸਪੋਰਟ ਉਸੇ ਢੰਗ ਦੇ ਨਾਲ ਮਿਲਦੀ ਰਹੇ। ਜੈ ਜਵਾਨ, ਜੈ ਕਿਸਾਨ।
ਅ, ਮੈਂ ਜਸਵੰਤ ਸਿੰਘ ਵੀਕੇਯੂ ਸਰਸਾ ਦਾ ਸੇਵਾਦਾਰ ਹੋਣ ਨਾਤੇ ਮੈਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਆਪਾਂ ਸਾਡੀ ਜਿਹੜੀ ਆਵਾਜ਼ ਆ ਔਰ ਗੂੰਗੀ ਔਰ ਬੋਲੀ ਸਰਕਾਰ ਤੱਕ ਪਹੁੰਚਾਉਣ ਵਾਸਤੇ ਅਹਿਮ ਅ, ਰੋਲ ਅਦਾ ਕਰਦਾ ਸਾਡਾ ਮੀਡੀਆ। ਮੈਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ, ਜੋ ਕਿ ਸਾਡੀ ਖਬਰ ਜਿਹੜੀ ਆ ਉਹ ਸਮੇਂ-ਸਮੇਂ ਤੱਕ ਜਿਹੜੀ ਸਰਕਾਰ ਤੱਕ ਪਹੁੰਚਦੀ ਕਰਦੀ ਆ। ਮੈਂ ਅੱਜ ਦੇ ਧਰਨੇ ਬਾਰੇ ਇਹ ਕਹਿਣਾ ਚਾਹੁੰਦਾ ਹਾਂ, ਜੋ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਬਾਰਾਂ ਤੋਂ ਤਿੰਨ ਘੰਟੇ ਜਿਹੜਾ ਜਾਮ ਹੈ ਉਹ ਇਨ ਬਿਨ ਲਾਗੂ ਕਰਤਾ ਪਠਾਨਕੋਟ ਕੈਂਟ 'ਚ। ਔਰ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਵੀ ਜਿਹੜੇ ਸਾਡੇ ਸਿਰਮੌਰ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਅੱਜ ਤੇਈਵਾਂ ਦਿਨ ਆ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਕੋਈ ਆਪਣੇ ਫਾਇਦੇ ਵਾਸਤੇ ਨਹੀਂ ਕੀਤਾ, ਉਹ ਉਹਨਾਂ ਨੇ ਆਲ ਇੰਡੀਆ ਦੇ ਅ, ਫਾਇਦੇ ਵਾਸਤੇ ਮਰਨ ਵਰਤ ਤੇ ਬੈਠੇ ਨੇ। ਔਰ ਮੈਂ ਸਾਰੀ ਆਵਾਮ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੋ ਸਾਡੇ ਪੰਜਾਬੀ ਨੇ, ਜੋ ਸਾਡੇ ਇੰਡੀਅਨ ਲੋਕ ਨੇ ਸਾਰੇ, ਉਹ ਸਾਡੇ ਜਿਹੜੇ ਅ, ਮੋਰਚੇ ਚੱਲਦੇ ਪਏ ਨੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ, ਉਹ ਮੋਰਚਿਆਂ ਦਾ ਅ, ਸਹਿਯੋਗ ਕਰਨ। ਔਰ ਜਿਹੜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ, ਉਹਨਾਂ ਨੇ ਆਪਣੀ ਫੈਮਿਲੀ ਨੂੰ ਲਿਖ ਕੇ ਵੀ ਦੇ ਚੁੱਕੇ ਨੇ ਜਾਂ ਸਾ- ਜਿਹੜੀ ਜਾਇਦਾਦ ਦੇ ਸੰਬੰਧ ਵਿੱਚ ਉਹ ਉਹਨਾਂ ਦਾ ਤਹੱਈਆ ਕੀਤਾ ਵੀ ਜੋ ਮਰਜ਼ੀ ਹੋ ਜੇ, ਜਿਹੜੇ ਸਾਡੇ ਸੱਤ ਸੌ ਕਿਸਾਨ ਜਿਹੜੇ ਖੁਦਕਸ਼ੀਆਂ ਕਰ ਚੁੱਕੇ ਨੇ, ਹਜ਼ਾਰਾਂ ਕਿਸਾਨ ਜਿਹੜੇ ਮੋਰਚਿਆਂ ਤੇ ਸ਼ਹੀਦੀ ਪਾ ਚੁੱਕੇ ਨੇ, ਉਹਨਾਂ ਦੀ ਸ਼ਹੀਦੀ ਜ਼ਾਇਆ ਨਹੀਂ ਜਾਣ ਦਿੱਤੀ ਜਾਏਗੀ। ਔਰ ਸਾਰੇ ਦੁਕਾਨਦਾਰ ਵੀਰਾਂ ਨੂੰ ਔਰ ਸਾਰੇ ਅ, ਪੰਜਾਬੀਆਂ ਨੂੰ, ਹਰਿਆਣੇ ਨੂੰ, ਬਾਕੀ ਸੂਬਿਆਂ ਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਇਹ ਸਾਡੇ ਮੋਰਚੇ ਜਿਹੜੇ ਚੱਲਦੇ ਪਏ ਨੇ ਉਹਨਾਂ ਦਾ ਸਹਿਯੋਗ ਕਰਨ। ਔਰ ਮੈਂ ਨਿਕੰਮੀ ਬੀਜੇਪੀ ਸਰਕਾਰ ਜਿਹੜੀ ਦਰਿੰਦਗੀ ਦੀਆਂ ਹੱਦਾਂ ਸਾਰੀਆਂ ਪਾਰ ਕਰ ਚੁੱਕੀ ਆ, ਜੋ ਕਿ ਸਾਡੇ ਕਿਸਾਨਾਂ ਦੀਆਂ ਸ਼ਹੀ- ਸ਼ਹੀਦੀਆਂ ਹੋ ਚੁੱਕੀਆਂ ਨੇ, ਇਹੋ ਜਿਹੀ ਗੂੰਗੀ ਬੋਲੀ ਸਰਕਾਰ ਨਹੀਂ, ਨਿਰਦਈ ਸਰਕਾਰ ਨੇ ਜੋ ਕਿਸਾਨਾਂ ਦੇ ਤਸ਼ੱਦਦ ਕੀਤੇ ਨੇ, ਜਿਹੜੇ ਕਹਿੰਦੇ ਨੇ ਵੀ ਫੁੱਲਾਂ ਦੀ ਵਰਖਾ ਕੀਤੀ ਕਿਸਾਨਾਂ ਕਿਸਾਨਾਂ ਤੇ, ਉਹ ਆਪਣਾ ਬੈਨੀਫਿਟ ਲੈਣ ਵਾਸਤੇ ਫੁੱਲਾਂ ਦੀ ਵਰਖਾ ਤੇ ਜ਼ਰੂਰ ਕੀਤੀ ਆ, ਪਰ ਇਹ ਵੀ ਦੱਸਣਾ ਜ਼ਰੂਰੀ ਆ ਉਹ ਫੁੱਲਾਂ ਦੇ ਵਿੱਚ ਕੈਮੀਕਲ ਮਿਕਸ ਕੀਤੇ ਗਏ ਨੇ, ਉਹ ਜਿਹਦੇ ਨਾਲ ਕਿਸਾਨਾਂ ਨੂੰ ਅਲਰਜੀ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦੇ ਚਾਂਸ ਨੇ। ਜਿਹੜੇ ਸਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਉਹ ਵੀ ਐਕਸਪਾਇਰੀ ਡੇਟ ਸਿੱਟੇ ਗਏ ਨੇ। ਇਹ ਸਰਕਾਰ ਨੂੰ ਚੇਤਾਵਨੀ ਆ ਵੀ ਜਿੱਦਾਂ ਜਿੱਦਾਂ ਸਾਡੇ ਤੇ ਜ਼ੁਲਮ ਹੁੰਦੇ ਆਏ ਨੇ ਸਾਡੀਆਂ ਸਰ ਇਹ ਸਰਕਾਰਾਂ ਤੋਂ ਪਹਿਲਾਂ ਵੀ, ਉਹਦਾ ਵੀ ਪੰਜਾਬੀਆਂ ਨੇ ਮੂੰਹ ਤੋੜ ਜਵਾਬ ਦਿੱਤਾ ਵੀ ਮੋਦੀ ਸਾਹਿਬ ਇਹ ਨਾ ਸਮਝ ਲੈਣ, ਸਾਹਿਬ ਤੇ ਮੈਂ ਨਹੀਂ ਕਹਿਣਾ ਚਾਹੁੰਦਾ, ਇਹਨੂੰ ਨਿਕਲ ਗਿਆ ਮੂੰਹ ਚੋਂ, ਇਹੋ ਜਿਹਾ ਦਰਿੰਦਗੀ ਵਾਲਾ ਇਹਦੇ ਨਾਲ ਸ਼ਬਦ ਵਰਤਣਾ ਵੀ ਗੁਰੇਜ਼ ਨਹੀਂ ਕਰਾਂਗੇ ਇਹਨੂੰ ਵਰਤਣ ਲਈ, ਵੀ ਜੋ ਸਾਡੇ ਤੇ ਤਸ਼ੱਦਦ ਕਰਦੇ ਪਏ ਨੇ। ਜਿਹੜਾ ਸਾਡੇ ਬਾਰਡਰਾਂ ਤੇ ਕੰਧਾਂ ਦੀਵਾਰਾਂ ਕੱਢੀਆਂ ਗਈਆਂ ਨੇ, ਉਹ ਕੱਢੀਆਂ ਗਈਆਂ ਨੇ, ਸਾਡੇ ਨਾਲ ਜਿਹੜਾ ਬਿਹੇਵ ਕੀਤਾ ਗਿਆ ਆ ਉਹ ਪਾਕਿਸਤਾਨ ਵਾਲਾ ਕੀਤਾ ਗਿਆ। ਜਾਂ ਤੇ ਸਾਨੂੰ ਨਕਾਰ ਦੇਣ ਵੀ ਅਸੀਂ ਪੰਜਾਬ ਨੂੰ ਦਿੱਲੀ 'ਚ ਐਂਟਰ ਨਹੀਂ ਕਰਨ ਦੇਣਾ, ਸਾਡੀ ਰਾਜਧਾਨੀ 'ਚ ਜੇ ਸਾਨੂੰ ਐਂਟਰ ਨਹੀਂ ਕਰਨ ਦੇਣਾ, ਫਿਰ ਸਾਨੂੰ ਨਾਲ ਡਿਕਲੇਅਰ ਕਰ ਦਿਓ ਇੱਕ ਵਾਰ ਵੀ ਅਸੀਂ ਤੁਹਾਨੂੰ ਰੱਖਣਾ ਹੀ ਨਹੀਂ ਆਪਣੇ ਨਾਲ। ਉਹ ਆਪ ਦੇਖਣਗੇ ਪੰਜਾਬੀ ਵੀ ਆਪਾਂ ਅਗਲੀ ਪ੍ਰੋਗਰਾਮ ਕੀ ਲਿਖਣੇ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਵੀ ਜਿਹੜੀ ਆ ਆਪਣੇ ਸਾਰਾ ਆਵਾਮ ਆ ਉਹ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।